6-7 ਇੰਚ ਫਿਰ ਦੁਬਾਰਾ ਵਧ ਚੁੱਕਾ ਹੈ ਇਸ ਤੋਂ ਘੰਟਾ ਪਹਿਲਾਂ।
ਕਿੰਨਾ ਕਿੰਨਾ ਪਾਣੀ ਸਾਡੇ ਜਿਹੜਾ?
ਉੱਥੇ ਘੱਟ ਘੱਟ 6-6 ਫੁੱਟ ਪਾਣੀ।
6-6 ਫੁੱਟ।
ਹਾਂਜੀ, ਹੈਲੋ ਦੋਸਤੋ, ਅੱਜ ਦਿਨ ਹੈਗਾ ਵਾ 29 ਅਗਸਤ ਤੇ ਸਮਾਂ ਵੱਜ ਗਿਆ ਇਸ ਟਾਈਮ 2 ਵੱਜ ਕੇ 28 ਮਿੰਟ। ਤਾਂ ਮੈਂ ਖੜਾ ਇਸ ਟਾਈਮ ਫ਼ਿਰੋਜ਼ਪੁਰ ਦੇ ਦੁਲਚੀਕੇ ਪਿੰਡ, ਜਿਹੜਾ ਅਲੀਕੇ ਪਿੰਡ ਵੀ ਬੋਲਦੇ ਨੇ, ਬਿਲਕੁਲ ਉਹਦੇ ਮੌਕੇ ਤੇ ਮੌਜੂਦ ਆ। ਤਾਂ ਥੋੜ੍ਹੀ ਥੋੜ੍ਹੀ ਨਿੰਮੀ ਨਿੰਮੀ ਜਿਹੜੀ ਬਾਰਿਸ਼ ਵੀ ਹੋ ਰਹੀ ਆ। ਸੋ ਬਹੁਤ ਸਾਰੇ ਮੈਨੂੰ ਵੀਰਾਂ ਦਾ ਮੈਸੇਜ ਆਇਆ ਸੀ ਵੀ ਤੁਸੀਂ ਦੁਲਚੀਕੇ ਦੇ ਨੇੜੇ ਜਾ ਕੇ ਸਹੀ ਖਬਰ ਵੀ ਸਾਨੂੰ ਦਿਓ ਵੀ ਕਿਵੇਂ ਪਾਣੀ ਦਾ ਮਾਹੌਲ। ਤਾਂ ਜੇ ਮੈਂ ਪਾਣੀ ਦਾ ਮਾਹੌਲ ਦੱਸਾਂ ਤਾਂ ਵੀਰੋ, ਮਾੜਾ ਜਿਹਾ ਵਿਖਾਈਂ ਇੱਧਰ ਨੂੰ ਵੀ ਸਾਰੀਆਂ ਦੂਰ ਤੱਕ ਜ਼ਮੀਨਾਂ ਜਿਹੜੀਆਂ ਉਹ ਬਿਲਕੁਲ ਡੁੱਬ ਚੁੱਕੀਆਂ ਨੇ ਤੇ ਪਾਣੀ ਦਾ ਵਹਾਅ ਵੀ ਜਿਹੜਾ ਨਾ ਉਹ ਬਹੁਤ ਜ਼ਿਆਦਾ ਹੀ ਤੇਜ਼ ਵਹਾਅ ਵਾ। ਉਹ ਸਾਹਮਣੇ ਮੈਂ ਵੇਖਾਂ ਤਾਂ ਮੋਟਰ ਤੱਕ ਵੀ ਜਿਹੜੀ ਆ ਉਹ ਡੁੱਬ ਚੁੱਕੀ ਆ ਤੇ ਜੇ ਇੱਧਰਲੇ ਪਾਸੇ ਮਾਰੀਏ ਤਾਂ ਦੂਰ ਦੂਰ ਤੱਕ ਉਹ ਐਂਡ ਤੇ ਇੱਧਰ ਨੂੰ ਗੱਟੀ ਰਾਜੋਕੇ ਪਿੰਡ ਆ ਜਾਂਦਾ, ਜਿਹੜਾ ਆਪਣੇ ਬਾਰਡਰ ਵਾਲੀ ਸਾਈਡ ਜਾਂਦਾ ਹੈ। ਇਹ ਸਾਰੇ ਹੀ ਬਿਲਕੁਲ ਡੁੱਬ ਚੁੱਕੇ ਨੇ। ਤਾਂ ਐਸ ਸਾਈਡ ਤੇ ਜੇ ਆਪਾਂ ਨਿਗਾਹ ਮਾਰਾਂਗੇ ਦਰਖਤਾਂ ਦੇ ਪਿੱਛੇ, ਇਹਦੀ ਵੀ ਤੁਹਾਨੂੰ ਵੀਡੀਓ ਵਿਖਾ ਦੇਵਾਂਗੇ, ਤਾਂ ਇੱਥੇ ਪੀਰ ਬਾਬੇ ਦੀ ਦਰਗਾਹ ਵਾ, ਜਿੱਥੇ ਪੂਰਾ ਹੀ ਨਾਲ ਪਾਣੀ ਲੱਗ ਚੁੱਕਿਆ ਵਾ। ਸੋ ਸਮੇਂ ਦੇ ਹਾਲਾਤਾਂ ਦੇ ਅਨੁਸਾਰ ਇੱਕ ਵਾਰੀ ਤਾਂ ਕੁਝ ਠੀਕ ਮਹਿਸੂਸ ਹੋ ਰਿਹਾ, ਕਿਉਂਕਿ ਅੱਜ ਤੋਂ 2 ਸਾਲ ਪਹਿਲਾਂ 2023 ਦੇ ਵਿੱਚ ਵੀ ਮੈਂ ਇੱਥੇ ਆਣ ਕੇ ਵੀਡੀਓ ਸ਼ੂਟ ਕੀਤੀ ਸੀ, ਤਾਂ ਉਸ ਸਮੇਂ ਆਹ ਜਿਹੜਾ ਪਾਣੀ ਸੀ ਬਹੁਤ ਤੇਜ਼, ਤੁਸੀਂ ਵੇਖਿਆ ਹੋਊਗਾ ਵੀਡੀਓ ਦੇ ਵਿੱਚ ਵਹਾਅ ਸ਼ੋਅ ਕਰਦਾ ਸੀ। ਪਰ ਹੁਣ ਜਿਹੜਾ ਵਹਾਅ ਵਾ ਉਹ ਵਿਚਕਾਰਲੇ ਪਾਸੇ ਜ਼ਿਆਦਾ ਵਾ। ਤਾਂ ਜੇ ਕੈਮਰੇ ਨੂੰ ਮੈਂ ਦੂਰ ਦੀ ਨਿਗਾਹ ਲੈ ਕੇ ਜਾਵਾਂ ਤਾਂ ਉਹ ਸਾਹਮਣੇ ਵੇਖੋ ਦੂਰ ਤੱਕ ਜਿਹੜੇ ਸਾਰੇ ਪਿੰਡ ਆ, ਜੇ ਇਧਰਲੇ ਪਾਸੇ ਗੱਲ ਕਰਾਂ ਤਾਂ ਮੱਲਾਂ ਵਾਲੇ ਵਾਲੀ ਸਾਈਡ ਤੋਂ ਸਾਰੇ ਹੀ ਪਿੰਡ ਜਿਹੜੇ ਆ ਇਸ ਪਾਣੀ ਦੀ ਚਪੇਟ ਵਿੱਚ ਆ ਚੁੱਕੇ ਨੇ। ਸੋ ਜੇ ਮੈਂ ਗੱਲ ਕਰਾਂ ਤਾਂ ਕੁਝ ਹਾਲਾਤਾਂ ਤੱਕ ਅਜੇ ਸੇਫਟੀ ਆ, ਪਰ ਜਿਵੇਂ ਹੁਣ ਵੀ ਬਰਸਾਤ ਦਾ ਮੌਸਮ ਆ, ਦੁਪਹਿਰ ਦੇ ਜਿਹੜੇ 2:30 ਵੱਜ ਗਏ ਨੇ ਤੇ ਤਰੀਕ ਹੋ ਗਈ ਅੱਜ 29 ਅਗਸਤ। ਸੋ ਮੈਨੂੰ ਲੱਗਦਾ ਵੀ ਜਿਹੜਾ ਜੇ ਇਦਾਂ ਹੀ ਬਰਸਾਤ ਹੁੰਦੀ ਰਹੀ ਤਾਂ ਕਿਤੇ ਨਾ ਕਿਤੇ ਸਾਡੇ ਫ਼ਿਰੋਜ਼ਪੁਰ ਵਾਸਤੇ ਖਤਰਾ ਹੋਏਗਾ। ਪਰ ਹੁਣ ਕੁਝ ਸ਼ਾਂਤੀ ਮੈਨੂੰ ਲੱਗਦੀ ਆ। ਜੇ ਅਸੀਂ ਇਸ ਤੋਂ ਅੱਗੇ ਵੀ ਥੋੜ੍ਹਾ ਜਿਹਾ ਜਾਵਾਂਗੇ, ਉਸ ਪਿੰਡਾਂ ਦੇ ਵੀ ਸ਼ੂਟ ਕੱਢਣ ਦੀ ਕੋਸ਼ਿਸ਼ ਕਰਾਂਗੇ ਵੀ ਉੱਥੋਂ ਦੇ ਕੀ ਮਾਹੌਲ ਨੇ, ਕਿੱਥੇ ਕਿੱਥੇ ਕਿੰਨਾ ਕਿੰਨਾ ਪਾਣੀ ਆਇਆ ਵਾ। ਤੇ ਬਾਕੀ ਜੇ ਗੱਲ ਕਰਾਂ ਇੱਧਰ ਦੀ ਤਾਂ ਇੱਧਰ ਅਜੇ ਥੋੜ੍ਹਾ ਜਿਹਾ ਸ਼ਾਂਤੀ ਆ, ਠੀਕ ਹੈ ਜੀ। ਬਾਕੀ ਜੇ ਤੁਸੀਂ ਹੋਰ ਵੀ ਵੀਡੀਓ ਵੇਖਣੀ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਜੇ, ਇਹਦੇ ਉੱਪਰ ਤੁਹਾਨੂੰ ਪ੍ਰੋਪਰ ਜਾਣਕਾਰੀ ਜਿਹੜੀ ਐਕੂਰੇਟ ਦਿੱਤੀ ਜਾਂਦੀ ਆ। ਬਹੁਤ ਸਾਰੇ ਲੋਕੀ ਜਿਹੜੇ ਆ ਨਾ, ਉਹ ਪੁਰਾਣੀਆਂ ਵੀਡੀਓ ਪਾ ਕੇ ਸਾਨੂੰ ਜਿਹੜਾ ਵਾ ਕੋਈ ਹੋਰ ਹੀ ਚੀਜ਼ ਵਿਖਾਈ ਆਉਂਦੇ ਆ, ਕਿਸੇ ਹੋਰ ਪਿੰਡਾਂ ਦੀ ਵਿਖਾਈ ਆਉਂਦੇ ਆ ਜੋ ਇਸ ਸ਼ਹਿਰ ਦੇ ਹੈ ਨਹੀਂ ਆ, ਹਨਾ। ਇਸ ਕਰਕੇ ਵਿਊ ਲੈਣ ਦੇ ਚੱਕਰਾਂ 'ਚ ਉਹ ਬਹੁਤ ਗਲਤ ਚੀਜ਼ਾਂ ਵਿਖਾਉਂਦੇ ਆ, ਪਰ ਇਸ ਚੈਨਲ ਦੇ ਉੱਤੇ ਬਿਲਕੁਲ ਤੁਹਾਨੂੰ ਰਾਈਟ ਖਬਰ ਜਿਹੜੀ ਦਿੱਤੀ ਜਾਊਗੀ। ਸੋ ਆਪਾਂ ਕੰਟੀਨਿਊ ਕਰਾਂਗੇ ਇਸ ਤੋਂ ਬਾਅਦ ਦੂਜੇ ਤੇ, ਜਲਦੀ ਆਪਾਂ ਨਾਲ ਮਿਲਦੇ ਹਾਂ। ਹਾਂਜੀ, ਹੁਣ ਅਸੀਂ ਆਏ ਆ ਅਲੀਕੇ ਤੋਂ ਥੋੜਾ ਜਿਹਾ ਅੱਗੇ ਹਬੀਬਕੇ, ਤੇ ਹਬੀਬਕੇ ਦੇ ਜਿਹੜਾ ਨਾਲ ਲੱਗਦਾ ਸਾਰਾ ਦਰਿਆ ਜਿਹੜਾ ਲੰਘ ਰਿਹਾ ਵਾ, ਤਾਂ ਅਸੀਂ ਤੁਹਾਨੂੰ ਪਿੱਛੇ ਇਹਦੀਆਂ ਫੋਟੋਆਂ ਵੀ ਵਿਖਾਵਾਂਗੇ ਵੀ ਦੇਖੋ ਕਿਵੇਂ ਇੱਥੋਂ ਦੇ ਟੁੱਟਣ ਦੇ ਆਸਾਰ ਬਹੁਤ ਜ਼ਿਆਦਾ ਬਣ ਚੁੱਕੇ ਨੇ। ਤੇ ਸਾਡੇ ਨਾਲ ਮੌਜੂਦਾ ਇਸ ਟਾਈਮ ਜਿਹੜੇ ਸਰਪੰਚ ਸਾਹਿਬ ਖੜੇ ਨੇ, ਤਾਂ ਹਬੀਬਕੇ ਪਿੰਡ ਦੇ ਸਰਪੰਚ ਸਾਹਿਬ ਨਾਲ ਅਸੀਂ ਗੱਲ ਕਰਾਂਗੇ, ਤਾਂ ਮੌਜੂਦਾ ਹਾਲਾਤ ਔਰ ਪਾਣੀ ਕਦੋਂ ਆਇਆ, ਸਾਰੀ ਇਹਦੇ ਬਾਰੇ ਜਾਣਕਾਰੀ ਲਵਾਂਗੇ। ਤਾਂ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤਾਂ ਤੁਸੀਂ ਪਲੀਜ਼ ਪਹਿਲਾਂ ਆਪਣਾ ਨਾਮ ਦੱਸੋ ਜੀ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਹਬੀਬਕੇ ਦਾ ਮੌਜੂਦਾ ਸਰਪੰਚ ਹਾਂ ਮੈਂ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਕੁਲਵੰਤ ਸਿੰਘ ਮੇਰਾ ਨਾਂ ਆ।
ਕੁਲਵੰਤ ਸਿੰਘ ਨਾਮ। ਥੋੜੀ ਜਿਹੀ ਆਪਾਂ ਆਵਾਜ਼ ਉੱਚੀ ਰੱਖਣੀ ਹੈ ਤਾਂ ਕਿ ਆਪਣੀ ਆਡੀਅੰਸ ਤੱਕ ਜਿਹੜੀ ਆਵਾਜ਼ ਪਹੁੰਚ ਸਕੇ। ਤਾਂ ਸਰ ਦੱਸੋ ਵੀ ਕਦੋਂ ਪਾਣੀ ਆਪਣੇ ਤੱਕ ਪਹੁੰਚਿਆ ਜਾਂ ਆਪਣੇ ਪਿੰਡ ਵਾਲਿਆਂ ਨੂੰ ਕਦੋਂ ਪਤਾ ਲੱਗਾ ਤੇ ਹੁਣ ਮੌਜੂਦਾ ਹਾਲਾਤ ਕੀ ਨੇ?
ਮੌਜੂਦਾ ਹਾਲਾਤ ਮਾੜੇ ਹੀ ਆ।
ਅੱਛਾ ਜੀ।
ਬਹੁਤ ਜ਼ਿਆਦਾ, ਮਤਲਬ ਕਿ 15-20 ਦਿਨ ਹੋ ਗਿਆ ਪਾਣੀ ਚੱਲਦੇ ਨੂੰ। ਓਕੇ। ਆ ਇੱਧਰ ਜ਼ਮੀਨ ਕਿਹੜੀ ਡਿੱਗੀ ਆ, ਇਹ ਅਜੇ ਵੀ ਡਿੱਗੀ ਜਾਂਦੀ ਆ।
ਠੀਕ ਹੈ।
ਇਹ ਵੇਖੋ, ਜੇ 2-4 ਦਿਨ ਹੋਰ ਚੱਲਦਾ, ਇਹ ਬੰਨ ਟੁੱਟਣ ਦਾ ਖਤਰਾ ਪੂਰਾ।
ਠੀਕ ਹੈ। ਤੇ ਇਹ ਜਿਹੜਾ ਪਾਣੀ ਆ, ਇਹ ਆਪਣਾ ਉਹਦੇ ਨਾਲੋਂ ਘਟਿਆ ਜਾਂ ਉਹਦੇ ਨਾਲੋਂ ਵਧਿਆ? ਜਿਵੇਂ ਮੰਨ ਲਓ ਹੁਣ ਮੈਂ ਜ਼ਿਆਦੇ ਦਿਨਾਂ ਦੀ ਗੱਲ ਨਾ ਕਰਾਂ ਤਾਂ ਇੱਕ ਦੋ ਦਿਨ ਪਹਿਲਾਂ ਦੀ ਗੱਲ ਕਰ ਲੈਣਾ ਵੀ ਪਾਣੀ ਉਹਦੇ ਨਾਲੋਂ ਜਿਹੜਾ ਥੋੜਾ ਵੱਧ ਗਿਆ ਜਾਂ ਘਟਿਆ ਵਾ?
ਇਹ 2 ਦਿਨ ਪਹਿਲੇ ਦਾ ਵਧਿਆ।
ਠੀਕ ਹੈ ਜੀ।
ਹਾਂਜੀ।
ਮਤਲਬ ਕਿੰਨਾ ਕੁ ਆਪਣਾ ਲੈਵਲ ਜਿਹੜਾ ਪਾਣੀ ਦਾ ਥੋੜਾ ਤਾਂਹ ਆਇਆ?
ਅੱਧੇ ਕੁ ਫੁੱਟ, ਪੌਣਾ ਫੁੱਟ ਇੱਥੇ ਕੁ ਹੋਇਆ।
ਠੀਕ ਹੈ। ਜਿਵੇਂ ਕਿ ਮੈਂ ਨਾ 2023 ਦੇ ਵਿੱਚ ਵੀ ਜਦੋਂ ਆਪਣੇ ਇੱਥੇ ਪਾਣੀ ਆਇਆ ਸੀ ਤਾਂ ਮੈਂ ਵੀਡੀਓ ਕੱਢ ਕੇ ਗਿਆ ਸੀ ਤੇ ਉਦੋਂ ਵੀ ਪਾਣੀ ਬਹੁਤ ਜ਼ਿਆਦਾ ਸੀ, ਪਰ ਜੇ ਸੋਚਿਆ ਜਾਵੇ ਤਾਂ 1988 ਦੇ ਹਿਸਾਬ ਨਾਲ ਸੇਮ ਕੰਡੀਸ਼ਨ ਉਹੀ ਪੈਦਾ ਹੋਈ ਪਈ ਆ, ਕਿਉਂਕਿ ਹਰੀਕੇ ਤੋਂ ਪਾਣੀ ਬਹੁਤ ਜ਼ਿਆਦਾ ਛੱਡਿਆ ਜਾ ਰਿਹਾ ਵਾ। ਜਿਵੇਂ ਮੱਲਾਂ ਵਾਲੇ ਦੇ ਪਿੰਡ ਦੇ ਨਾਲ ਮੁੱਠਿਆਂ ਵਾਲਾ ਹੋ ਗਿਆ, ਇਹ ਸਾਰੇ ਪਿੰਡ ਜਿਹੜੇ ਆ ਤਕਰੀਬਨ ਡੁੱਬ ਚੁੱਕੇ ਨੇ। ਧੀਰਾ ਘਰ ਆ ਜਿਹੜਾ, ਉੱਥੇ ਹਮੇਸ਼ਾ ਹਰ ਤਰ੍ਹਾਂ ਹੀ ਪਾਣੀ ਆ ਜਾਂਦਾ ਵਾ। ਸੋ ਅਸੀਂ ਇੱਥੇ ਵੀ ਆਏ ਆ। ਸੋ ਤੁਹਾਡੇ ਕੀ ਮਨ ਦੇ ਵਿੱਚ ਕੀ ਆ ਵੀ ਆਪਾਂ ਨੂੰ ਕੀ ਚੀਜ਼ਾਂ ਹੋਣੀਆਂ ਚਾਹੀਦੀਆਂ ਇੱਥੇ ਵੀ ਕੱਲ੍ਹ ਨੂੰ ਸਮਾਂ ਜਿਹੜਾ ਵਾ ਮਤਲਬ ਇੱਥੇ ਐਵੇਂ ਦਾ ਅੱਗੇ ਤੋਂ ਆਵੇ ਨਾ, ਕਿਉਂਕਿ ਮੈਨੂੰ ਪਤਾ ਵੀ ਜੇ ਸਾਡੇ ਘਰ ਦਾ 10 ਰੁਪਏ ਦਾ ਖਰਚਾ ਵੀ ਹੋ ਜੇ ਤਾਂ ਅਸੀਂ 20 ਵਾਰੀ ਸੋਚਦੇ ਹਾਂ। ਤਾਂ ਮੈਂ ਇੱਥੋਂ ਦੇ ਕਿਸਾਨਾਂ ਦਾ ਵੈਸੇ ਹੀ ਦਿਲੋਂ ਧੰਨਵਾਦ ਕਰਦਾ ਵੀ ਯਾਰ ਇੱਕ ਤਾਂ ਸੇਵਾ ਬਹੁਤ ਕਰਦੇ ਨੇ, ਇੱਕ ਜਿਹੜਾ ਐਡਾ ਵੱਡਾ ਜਿਗਰਾ ਝੱਲਦੇ ਨੇ ਵੀ ਆਪਣੀਆਂ ਸਾਰੀਆਂ ਜ਼ਮੀਨਾਂ ਜਿਹੜੀਆਂ ਇੱਕ ਵਾਰੀ ਮਿੱਟੀ ਕਰ ਲੈਂਦੇ ਆ ਪਰ ਫਿਰ ਉਗਾਉਣ ਦੀ ਆਪਣੀ ਚਾਹਤ ਰੱਖਦੇ ਨੇ। ਤਾਂ ਤੁਸੀਂ ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਇੱਕ ਦੋ ਨੋਚਾਂ ਨੇ ਕਿਹੜੀਆਂ ਕੰਪਲੀਟ ਸਹੀ ਆ।
ਜੀ ਜੀ।
ਦੂਜੀਆਂ ਸਾਰੀਆਂ ਤਿੰਨ ਚਾਰ ਨੋਚਾਂ ਸਾਰੀਆਂ
ਜਿਵੇਂ ਸਰਪੰਚ ਸਾਹਿਬ ਦੀ ਗੱਲ ਸੁਣਦਿਆਂ ਨਾਲ ਮੈਂ ਤੁਹਾਨੂੰ ਆਹ ਵਿਖਾਉਣਾ ਵਾ ਵੀ ਜੇ ਤੁਸੀਂ ਕੈਮਰਾ ਇੱਥੇ ਵਿਖਾਓਗੇ ਤਾਂ ਇਹ ਵੀ ਇੱਕ ਨੋਚ ਜਿਹੜੀ ਤਕਰੀਬਨ ਡਿੱਗਣ ਵਾਲੀ ਹੋਈ ਪਈ ਆ, ਬਿਲਕੁਲ ਇਹਦੇ ਕਰੈਕ ਪੈ ਚੁੱਕੇ ਨੇ ਕਿਉਂਕਿ ਪਾਣੀ ਦਾ ਜਿਹੜਾ ਪ੍ਰੈਸ਼ਰ ਬਹੁਤ ਜ਼ਿਆਦਾ ਵਾ। ਸੋ ਮੈਂ ਤੁਹਾਡੇ ਨਾਲ ਪ੍ਰੋਪਰ ਸਹਿਮਤ ਆ। ਅਸੀਂ ਨਾਲ ਨਾਲ ਤੁਹਾਨੂੰ ਤਸਵੀਰਾਂ ਵੀ ਜ਼ਰੂਰ ਵਿਖਾਵਾਂਗੇ। ਤਾਂ ਇੱਕ ਅੱਧੇ ਤੁਹਾਡੇ ਪਿੰਡ ਦੇ ਹੋਰ ਕਿਸੇ ਨਾਲ ਆਪਾਂ ਗੱਲ ਕਰ ਲੈਂਦੇ ਆ। ਤੇ ਹਾਂਜੀ ਸਰ, ਤੁਸੀਂ ਦੱਸੋ ਜੀ, ਕੀ ਮਾਹੌਲ ਆਪਣੇ ਪਿੰਡ ਦਾ?
ਬਾਈ ਜੀ, ਜਿਹੜੀ ਮੇਰਾ ਨਾਮ ਗੁਰਮੀਤ ਸਿੰਘ ਹੈ, ਪਿੰਡ ਹਬੀਬਕੇ ਜੀ।
ਪਹਿਲਾਂ ਨਾਮ ਤੇ ਪਿੰਡ ਜ਼ਰੂਰ। ਠੀਕ ਹੈ ਜੀ।
ਬਾਈ ਜੀ, ਜਿਹੜੇ ਇਸ ਨੋਚ ਤੋਂ ਪਿੱਛੇ ਵਾਲੀ ਨੋਚ ਹੈ ਨਾ, ਉਹਦੇ ਹਾਲਾਤ ਇਹਦੋਂ ਵੀ ਮਾੜੇ ਆ।
ਓਕੇ ਜੀ।
ਠੀਕ ਆ, ਉਹਦੇ ਵਿਚਕਾਰ ਆ ਦੇਖੋ ਭਾਈ, ਆ ਨਾਲ ਤੋੜ ਕੰਧ ਸੀ, ਆ ਪੱਥਰਾਂ ਦੀ ਦੀਵਾਰ ਬਣੀ ਹੋਰ ਨੋਚ ਤੱਕ।
ਠੀਕ ਹੈ ਜੀ।
ਆ ਸਫੈਦਾ ਜੋ ਉਸ ਦਿਖਾਈ ਨਾ ਦੇਵੇ, ਬੰਨ ਤੋਂ ਸਹੀ ਦਿਖਾਈ ਦਿੰਦੀ ਆ।
ਹਾਂਜੀ ਹਾਂਜੀ ਹਾਂਜੀ
ਇਹ ਸਾਰੀ ਤਕਰੀਬਨ ਹੀ ਡਿੱਗ ਪਈ ਆ ਵਿੱਚ ਪਾਣੀ ਦੇ।
ਠੀਕ ਹੈ, ਠੀਕ ਹੈ।
ਇੱਥੇ ਘੱਟ ਤੋਂ ਘੱਟ ਵੀ 25 ਤੋਂ 30 ਫੁੱਟ ਪਾਣੀ ਨਾਲ ਡੂੰਘਾ ਚੱਲ ਰਿਹਾ ਹੈ।
ਹੁਣ ਤੁਹਾਡੇ ਸੁਣਨ ਵਿੱਚ ਕੀ ਆ ਰਿਹਾ, ਪਿੱਛੋਂ ਦੀਆਂ ਕੀ ਖਬਰਾਂ ਨੇ, ਪਾਣੀ ਵਧੇਗਾ ਜਾਂ ਘਟੇਗਾ?
ਪਿੱਛੋਂ ਪਾਣੀ ਕੱਲ ਦਾ ਰੁਕਿਆ ਹੀ ਖੜਾ ਉੱਥੇ ਹੀ ਤਕਰੀਬਨ ਹੀ।
ਓਕੇ।
ਠੀਕ ਆ, ਜਿੱਥੇ ਖੜਾ ਉੱਥੇ ਪਾਣੀ ਖੜਾ, ਅੱਗੇ ਨਹੀਂ ਵਧ ਰਿਹਾ। ਬਾਕੀ ਆ ਜਿਹੜੀ ਟਾਹ ਲੱਗ ਰਹੀ ਆ, ਦੇਖੋ ਇੱਧਰ ਨੂੰ ਦਿਖਾਓ।
ਮੇਨ ਮੁੱਦਾ ਆ ਕਿਹੜਾ ਚੱਲੀ ਜਾਂਦਾ।
ਮੇਨ ਮੁੱਦਾ ਕਾਫੀ ਅਫਸਰ ਵੀ ਆਏ ਰਹੇ ਨੇ, ਫੌਜ ਵੀ ਆਈ ਏ। ਮੇਨ ਮੁੱਦਾ ਹੈ ਕਿਉਂਕਿ ਕੱਲ ਇੱਥੋਂ ਜ਼ਿਆਦਾ ਝੋਨਾ ਇੱਧਰ ਨੂੰ ਸੀ।
ਮਤਲਬ ਤੁਸੀਂ ਕਹਿਣ ਦਾ ਭਾਵ ਵੀ ਪਹਿਲਾਂ ਇੱਥੋਂ ਤੱਕ ਸੀ, ਹੁਣ ਪਾਣੀ ਦਾ ਵਹਾਅ ਜੇ ਕਹੀਏ ਤਾਂ ਗੋਲ ਕਤਾਰੇ ਨਾਲ, ਘੁੰਮਣ ਘੇਰੀ ਨਾਲ ਇਹ ਇਹਨੂੰ ਅੰਦਰ ਅੰਦਰ ਆਪਣੇ ਲਿਜਾ ਰਹੀ ਹੈ ਤੇ ਇਹ ਨਾਲ ਨਾਲ ਜ਼ਮੀਨ ਖੋਰ ਵੀ ਰਹੀ ਹੈ।
ਅੰਦਰ ਅੰਦਰ ਥੱਲੋਂ ਥੱਲੋਂ ਜਾ ਰਹੀ ਆ, ਹੋਰ ਵੀ ਰਹੀ ਆ। ਮੇਨ ਮੁੱਦਾ ਇਹਦਾ ਵੀ ਇਹਦਾ ਹੱਲ ਕੀਤਾ ਜਾਵੇ।
ਠੀਕ ਹੈ, ਠੀਕ ਹੈ।
ਠੀਕ ਆ ਨਾ, ਜੇ ਮਤਲਬ ਹੋਰ 2-4 ਦਿਨ ਚੱਲਿਆ ਨਾ ਤੇ ਬੰਨ ਦੇ ਬਿਲਕੁਲ ਨਾਲ ਲੱਗ ਜਾਣਾ। ਜੇ ਦੀਵਾਰ ਏ ਤੋਂ 10 ਫੁੱਟ ਥੱਲੇ ਹੋਵੇ ਦੀ ਡੂੰਘੀ, 15 ਫੁੱਟ ਹੋਵੇ ਦੀ, ਜੇ 25-30 ਫੁੱਟ ਥੱਲੇ ਹੋਵੇ ਦਾ ਡੂੰਘਾਈ 'ਚ ਤੇ ਦੀਵਾਰ ਕੀ ਕਰ ਲਏ ਦੀ।
ਠੀਕ ਹੈ, ਠੀਕ ਹੈ। ਚਲੋ ਅੱਛੀ ਗੱਲ ਆ ਵੀ ਜੇ ਪ੍ਰਸ਼ਾਸਨ ਆਪਣਾ ਆਣ ਕੇ ਜਾਂ ਕਿਸੇ ਤਰ੍ਹਾਂ ਦੀ ਮਦਦ ਕਰ ਦਿੰਦਾ ਵਾ ਤਾਂ ਬਹੁਤ ਵਧੀਆ, ਕਿਉਂਕਿ
ਆਉਣ ਵਾਲੇ ਸਮੇਂ 'ਚ ਬੰਨ ਨੂੰ ਨੁਕਸਾਨ ਨਾ ਹੋਵੇ
ਹੋਵੇਗਾ। ਬਿਲਕੁਲ। ਬਾਕੀ ਅਸੀਂ ਨਾਲ ਦੀ ਨਾਲ ਇਸ ਪਿੰਡ ਤੋਂ ਅੱਗੇ ਗੱਟੀ ਰਾਜੋਕੇ, ਚਾਂਦੀ ਵਾਲੇ ਸਾਰੇ ਜਾ ਕੇ ਉੱਥੋਂ ਦੇ ਵੀ ਤੁਹਾਨੂੰ ਮਾਹੌਲ ਦੱਸਦੇ ਆਂ ਵੀ ਕੀ ਆ। ਸੋ ਮਿਲਦੇ ਆਂ ਅਗਲੇ ਵੀਡੀਓ ਦੇ ਵਿੱਚ। ਲੋ ਵੀ ਹੁਣ ਆਪਾਂ ਹਬੀਬਕੇ ਤੋਂ ਅੱਗੇ ਪਿੰਡ ਆ ਗਏ ਆ ਗੱਟੀ ਰਾਜੋਕੇ ਤੇ ਨਾਲ ਹੀ ਉਹਦੇ ਪਿੰਡ ਆ ਜੱਲੋਕੇ, ਜਿੱਥੇ ਕਿ ਤੁਸੀਂ ਪਾਣੀ ਦਾ ਵਹਾਅ ਦੇਖ ਰਹੇ ਹੋ। ਜੇ ਮੈਂ ਇੱਧਰਲੇ ਪਾਸੇ ਕੈਮਰੇ ਦੀ ਨਿਗਾਹ ਮਗਰਾਵਾਂ ਤਾਂ ਦੇਖੋ ਵੀ ਕਿੰਨਾ ਤੇਜ਼ ਪਾਣੀ ਜਾ ਰਿਹਾ, ਇਹ ਸਾਰਾ ਫਸਲਾਂ ਨੂੰ ਜਾ ਰਿਹਾ ਵਾ। ਪਰ ਸੁਣਨ 'ਚ ਆ ਰਿਹਾ ਵੀ ਕੱਲ ਨਾਲੋਂ ਪਾਣੀ ਥੋੜਾ ਜਿਹਾ ਘਟਿਆ। ਬਾਕੀ ਕੀ ਸੱਚਾਈ ਆ ਉਹ ਆਪਾਂ ਇਹਨਾਂ ਕੋਲ ਪੁੱਛਾਂਗੇ ਪਿੰਡ ਵਾਸੀਆਂ ਤੋਂ। ਤਾਂ ਸਭ ਤੋਂ ਪਹਿਲਾਂ ਨਾਮ ਤੇ ਆਪਣਾ ਪਿੰਡ ਦਾ ਨਾਮ ਦੱਸੋ ਜੀ।
ਮੇਰਾ ਨਾਮ ਹੈ ਜੀ ਬਲਕਾਰ ਸਿੰਘ ਜੀ, ਪਿੰਡ ਜੱਲੋਕੇ, ਗੱਟੀ ਰਹੀਮੇ ਕੇ।
ਠੀਕ ਹੈ, ਠੀਕ ਹੈ ਜੀ। ਤੇ ਇਹ ਕੀ ਮਾਹੌਲ ਆ ਪਾਣੀ ਦਾ ਜੀ, ਕਦੋਂ ਆਇਆ ਸੀ ਆਪਣੇ ਪਿੰਡ 'ਚ ਪਾਣੀ?
ਸਰ ਅੱਜ ਚੌਥਾ ਦਿਨ ਹੈ ਜੀ ਪਾਣੀ ਆਏ ਨੂੰ।
ਠੀਕ ਹੈ, ਠੀਕ ਹੈ, ਚੌਥਾ ਦਿਨ ਹੋ ਗਿਆ।
ਪਾਣੀ ਅੱਜ ਸਵੇਰ ਥੋੜਾ ਜਿਹਾ ਉਤਰਨ ਵਿੱਚ ਆਇਆ ਹੈ, ਲੇਕਿਨ ਹੁਣ ਫਿਰ ਵਧ ਰਿਹਾ ਹੈ। 6-7 ਇੰਚ ਫਿਰ ਦੁਬਾਰਾ ਵਧ ਚੁੱਕਾ ਹੈ। ਘੰਟਾ ਇਸ ਤੋਂ ਘੰਟਾ ਪਹਿਲਾਂ ਫਿਰ ਦੁਬਾਰਾ ਵਧੀ ਜਾ ਰਿਹਾ ਹੈ। ਉਹ ਘਟਣ ਦਾ ਕਾਰਨ ਇਹ ਸੀਗਾ, ਇੱਕ ਬੰਨ ਟੁੱਟਿਆ ਪਾਕਿਸਤਾਨ ਨੂੰ, ਉਹਦੇ ਨਾਲ ਥੋੜਾ ਘਟਿਆ ਸੀ ਤੇ ਦੁਬਾਰਾ ਫਿਰ ਵਧਣਾ ਸ਼ੁਰੂ ਹੋ ਗਿਆ ਜੀ।
ਮਤਲਬ ਪਿੱਛੋਂ ਬੰਨ ਜਿਹੜਾ ਟੁੱਟਿਆ ਵਾ ਉਹ ਉਹਨਾਂ ਨੇ ਬੰਨ ਲਿਆ ਜਾਂ ਫਿਰ?
ਸਰ ਸ਼ਾਇਦ ਹੋ ਸਕਦਾ ਉਹਦਾ ਲੈਵਲ ਇਕੁਅਲ ਹੋ ਗਿਆ ਹੋਵੇ।
ਠੀਕ ਹੈ।
ਜਿਸ ਰੀਜਨ ਕਰਕੇ ਪਾਣੀ ਦੁਬਾਰਾ ਫਿਰ ਇੱਧਰ ਵਧਣ ਲੱਗ ਗਿਆ ਜੀ।
ਤੇ ਜੇ ਮੈਂ ਤੁਹਾਨੂੰ ਦੱਸਾਂ ਤਾਂ ਮੈਂ ਸੜਕ ਦੇ ਉੱਪਰ ਬੈਠਾ ਹੋਇਆ ਵਾਂ ਤੇ ਭਾਜੀ ਹੁਣੀ ਜਿਹੜੇ ਆ ਸੜਕ ਟੁੱਟਣ ਕਾਰਨ ਬਿਲਕੁਲ ਖੜੇ ਹੋਏ ਨੇ।
ਤੁਸੀਂ ਧਿਆਨ ਨਾਲ ਦੇਖੋ, ਸੜਕ ਦੇ ਉੱਪਰ ਕਿੰਨਾ ਤੇਜ਼ ਸਪੀਡ ਨਾਲ ਪਾਣੀ ਆ ਰਿਹਾ ਵਾ। ਇਧਰਲੇ ਪਾਸੋਂ ਪਾਣੀ ਆ ਰਿਹਾ ਤੇ ਤੁਸੀਂ ਪਾਣੀ ਦਾ ਵਹਾਅ ਚੈੱਕ ਕਰੋ। ਇਧਰਲੇ ਪਾਸੋਂ ਸਾਰਾ ਜਿਹੜਾ ਪਿੰਡ ਹੈਗਾ ਉਹ ਡੁੱਬਦਾ ਦਿਸ ਰਿਹਾ ਹੋਊਗਾ ਤੁਹਾਨੂੰ। ਤੁਸੀਂ ਧਿਆਨ ਨਾਲ ਨਿਗਾਹ ਮਾਰੋ।
ਬਾਕੀ ਜੇ ਮੈਂ ਗੱਲ ਕਰਾਂ ਤਾਂ ਤੁਸੀਂ ਮੈਨੂੰ ਦੱਸ ਸਕਦੇ ਹੋ ਵੀ ਹੁਣ ਤੁਹਾਡੇ ਪਿੱਛੋਂ ਸੁਣਨ 'ਚ ਕੀ ਆ ਰਿਹਾ, ਵੀ ਪਾਣੀ ਘਟੇਗਾ ਜਾਂ ਵਧੇਗਾ?
ਪਾਣੀ ਸਰ ਪਿੱਛੋਂ ਤਾਂ ਇਹੀ ਆਵਾਜ਼ਾਂ ਆ ਰਹੀਆਂ ਵੀ ਪਾਣੀ ਵਧ ਰਿਹਾ ਪਿੱਛੋਂ, ਦੁਬਾਰਾ ਫਿਰ ਪੌਂਗ ਡੈਮ ਨੇ ਛੱਡਤਾ ਹੋਇਆ ਹੈ ਤੇ ਪਾਣੀ ਵਧਣ ਦੇ ਚਾਂਸ ਨੇ ਜੀ।
ਕਿੰਨੇ ਕਿੱਲੇ ਜ਼ਮੀਨ ਜਿਹੜੀ ਇੱਥੇ ਇੱਕ ਵਾਰੀ ਤਬਾਹ ਹੋ ਚੁੱਕੀ ਹੈ?
ਇੱਥੇ ਹਜ਼ਾਰਾਂ ਦੇ ਹਿਸਾਬ ਤੇ ਪੂਰਾ ਇਲਾਕਾ ਜੀ, ਇੱਥੇ 17-18 ਪਿੰਡ ਇਸ ਪਾਣੀ ਦੇ ਵਲਗੇ ਵਿੱਚ ਨੇ। ਨਹੀਂ ਕੋਈ ਕਿਸੇ ਕੋਲ ਰਾਸ਼ਨ ਹੈਗਾ, ਨਹੀਂ ਕਿਸੇ ਕੋਲ ਤੂੜੀ ਪੱਠਾ ਹੈਗਾ। ਚਲੋ ਰਾਸ਼ਨ ਤਾਂ ਚੱਲਦਾ ਜੀ, ਰੋਟੀ ਪਾਣੀ ਦਾ ਜੁਗਾੜ ਹੈਗਾ, ਪਿੰਡਾਂ ਘਰਾਂ 'ਚ ਪਾਣੀ ਨਹੀਂ ਵੜਿਆ। ਆਸੇ ਪਾਸੇ ਚਾਰ ਚੁਫੇਰੇ ਪਾਣੀ ਹੈ, ਰਸਤੇ ਬੰਦ ਹੋ ਚੁੱਕੇ ਆ। ਇੱਥੋਂ ਲੇਡੀਜ਼ ਲੰਘ ਰਹੀਆਂ ਸੀ ਦਵਾਈ ਲੈਣ, ਦੇਖ ਹੀ ਰਿਹਾ ਵਿੱਚੋਂ ਲੰਘ ਰਿਹਾ।
ਹਾਂਜੀ, ਹਾਂਜੀ।
ਤੇ ਉਹ ਦੋ ਰੁੜ੍ਹ ਗਈਆਂ, ਉਹਨਾਂ ਨੂੰ ਕੱਢ ਕੇ ਲਿਆਂਦਾ ਸੀ ਝੋਨੇ ਵਿੱਚੋਂ। ਤੇ ਉਸ ਤੋਂ ਬਾਅਦ ਫਿਰ ਅਸੀਂ ਬਕਾਇਦਾ ਗੱਟੇ ਘਰੋਂ ਬੋਰੀਆਂ ਇਕੱਠੀਆਂ ਕੀਤੀਆਂ, ਭਰ ਕੇ ਇਹਦੇ ਵਿੱਚ ਲਾਈਆਂ। ਜਿੱਥੇ ਮੁੰਡਾ ਖੜਾ, ਇੱਥੇ ਘੱਟੋ ਘੱਟ ਵੀ 10 ਫੁੱਟ ਪਾਣੀ ਹੈ ਜੀ।
ਅੱਛਾ ਜੀ।
ਇਹਦੇ ਵਿੱਚ ਗੱਟੇ ਲਾਏ। ਕੱਲ੍ਹ ਡਿਪਟੀ ਕਮਿਸ਼ਨਰ ਜੀ ਆਏ ਆ, ਪੁਲ ਕਹਿ ਗਏ ਤੁਹਾਨੂੰ ਇੰਨੀ ਦੇ ਦਿਆਂਗੇ, 15 ਕੁ ਫੁੱਟ ਦੀ ਹੈ।
ਤੇ ਜੇ ਅਸੀਂ ਗੱਲ ਕਰੀਏ ਤਾਂ ਪਾਣੀ ਜਿਹੜਾ ਵਾ ਬਹੁਤ ਤੇਜ਼ ਵਹਾਅ ਨਾਲ ਇੱਥੇ ਚੱਲਦਾ, ਤੇ ਜਿਹੜੇ ਡੰਗਰ ਆ ਉਹਨਾਂ ਦਾ ਜੇ ਚਾਰੇ ਦੀ ਗੱਲ ਕਰੀਏ, ਪੱਠਿਆਂ ਦੀ ਗੱਲ ਕਰੀਏ, ਤੇ ਜੇ ਉਹਨਾਂ ਦੀ ਗੱਲ ਕਰੀਏ ਸੇਫਟੀ ਦੀ, ਉਹ ਸੇਫ ਨੇ ਇਸ ਟਾਈਮ?
ਨਹੀਂ ਸਰ, ਚਾਰਾ ਨਹੀਂ ਹੈਗਾ, ਘਰਾਂ ਵਿੱਚ ਸੇਫ ਨੇ, ਪਰ ਚਾਰੇ ਭੁੱਖ ਭੁੱਖ ਮਰ ਰਹੇ ਆ ਜੀ।
ਭੁੱਖ ਭੁੱਖੋਂ। ਤੇ ਜੇ ਮੈਂ ਗੱਲ ਕਰਾਂ ਤਾਂ ਜਿਹੜੇ ਮੇਰੇ ਭਰਾ ਵੀਰ ਯੋਗਦਾਨ ਕਰਦੇ ਨੇ, ਬਹੁਤ ਆਪਣਾ ਪੰਜਾਬ ਇਸ ਮਾਮਲੇ ਦੇ ਵਿੱਚ ਅੱਗੇ ਆਉਂਦਾ ਵਾ। ਤਾਂ ਵੀਰ, ਇਹ ਜਿਹੜਾ ਫ਼ਿਰੋਜ਼ਪੁਰ ਜ਼ਿਲ੍ਹਾ ਬਾਰਡਰ ਦੇ ਬਿਲਕੁਲ ਨਾਲ ਲੱਗਦਾ ਪਿੰਡ ਆ, ਜਿਵੇਂ ਗੱਟੀ ਰਾਜੋਕੇ, ਨਾਲ ਜਿਹੜੇ ਚਾਂਦੀ ਵਾਲਾ ਹੋ ਗਿਆ, ਤੇ ਇਹਨਾਂ ਪਿੰਡਾਂ ਦੇ ਵਿੱਚ ਸਾਨੂੰ ਜਿਹੜੀ ਆ ਇਹਨਾਂ ਵੀਰਾਂ ਨੂੰ ਪੱਠਿਆਂ ਦੀ ਵੀ ਲੋੜ ਆ, ਰਾਸ਼ਨ ਦੀ ਵੀ ਲੋੜ ਆ, ਪਾਣੀ ਦੀ ਵੀ ਲੋੜ ਆ। ਸੋ ਕਿਰਪਾ ਕਰਕੇ ਜਿੰਨੀ ਕੋਸ਼ਿਸ਼ ਹੋ ਸਕੇ ਇਹਨਾਂ ਪਿੰਡਾਂ ਤੱਕ ਵੀ ਪਹੁੰਚਣ ਦੀ ਜ਼ਰੂਰ ਕੋਸ਼ਿਸ਼ ਕਰਿਆ ਕਰੋ। ਤਾਂ ਹੋਰ ਵੀਰ ਜੀ, ਇਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਤਾਂ ਕਿੰਨੇ ਕੁ ਇਸ ਪਿੰਡ ਦੇ ਵਿੱਚ ਲੋਕ ਰਹਿੰਦੇ ਨੇ?
ਇਸ ਪਿੰਡ ਦੇ ਵਿੱਚ 600-700 ਲੋਕ ਬੱਚੇ ਪਾ ਕੇ ਹੈਗੇ ਆ ਜੀ, ਤੇ ਇੱਥੋਂ ਤੱਕ ਕਿਸੇ ਤਰ੍ਹਾਂ ਦੀ ਕੋਈ ਸਮੱਗਰੀ ਨਹੀਂ ਪਹੁੰਚੀ ਜੀ। ਇਹ ਪਿੰਡ ਜਿਹੜਾ ਜੱਲੋਕੇ ਬਿਲਕੁਲ ਬਾਰਡਰ ਤੇ ਹੀ ਆ ਤੇ ਪਾਣੀ 600-700 ਫੁੱਟ ਚਾਰ ਚੁਫੇਰੇ ਪਿੰਡ ਦੇ ਹੈਗਾ ਜੀ।
ਜਿਹੜਾ ਹੁਣ ਇਹਦੇ ਵਿੱਚ ਤੁਸੀਂ ਕੀ ਸਮਾਨ ਲੈ ਕੇ ਜਾ ਰਹੇ ਹੋ?
ਇਹਦੇ 'ਚ ਅਸੀਂ ਘਰ ਦਾ ਸੌਦਾ ਮੁੱਲ ਲੈ ਕੇ ਜਾ ਰਹੇ ਹਾਂ।
ਠੀਕ ਹੈ ਜੀ।
ਦੁਕਾਨ ਤੋਂ।
ਓਕੇ, ਮਤਲਬ ਤੁਹਾਡੇ ਕੋਲ ਕੋਈ ਵੀਰ ਸੇਵਾ ਕਰਨ ਵਾਸਤੇ
ਕੋਈ ਸੇਵਾ ਨਹੀਂ ਆਈ, ਕੋਈ ਸਾਨੂੰ ਕੋਈ ਪੁੱਛ ਨਹੀਂ ਆਇਆ।
ਤੇ ਤੁਸੀਂ ਖੁਦ ਕੀ ਕਰਦੇ ਹੋ?
ਹਾਂਜੀ, ਖੇਤੀਬਾੜੀ।
ਹਾਂਜੀ?
ਖੇਤੀਬਾੜੀ।
ਖੇਤੀਬਾੜੀ। ਤੇ ਜਿਹੜੀ ਤੁਹਾਡੀ ਜ਼ਮੀਨ ਇੱਥੇ ਹੀ ਹੈ ਜੀ?
ਜ਼ਮੀਨ ਵਿੱਚ ਹੀ ਨਾਲ ਹੀ।
ਠੀਕ ਹੈ। ਉਹ ਹੁਣ ਬਚਾਅ ਵਾ ਜ਼ਮੀਨ ਦਾ ਜਾਂ?
ਨਹੀਂ, ਨਹੀਂ, ਸਾਰਾ ਪਾਣੀ ਫਿਰਾ ਪਿਆ, ਪਾਣੀ ਫੁੱਲ ਹੈ।
ਸਾਰਾ ਮਤਲਬ ਡੁੱਬ ਚੁੱਕਿਆ ਵਾ।
ਹਾਂ, ਡੁੱਬ
ਤੇ ਹੁਣ ਐਕਚੁਅਲ ਦੇ ਵਿੱਚ ਉਸ ਜਗ੍ਹਾ ਤੇ ਜਾਣਾ ਬਹੁਤ ਔਖਾ ਵਾ, ਤੇ ਤੁਸੀਂ ਮਾੜਾ ਦੱਸ ਸਕਦੇ ਹੋ ਵੀ ਕਿੰਨਾ ਕਿੰਨਾ ਪਾਣੀ ਸਾਡੇ ਜਿਹੜਾ?
ਉੱਥੇ ਘੱਟ ਘੱਟ 6-6 ਫੁੱਟ ਪਾਣੀ।
6-6 ਫੁੱਟ, ਮਤਲਬ ਮੈਂ ਜੇ ਆਪਣੀ ਗੱਲ ਕਰਾਂ ਤੇ ਮੈਂ 6 ਫੁੱਟ ਦਾ ਹੀ ਹਾਂ, ਤੇ 6 ਫੁੱਟ ਮਤਲਬ ਮੇਰੇ ਜਿੰਨਾ ਤੁਸੀਂ ਹਿਸਾਬ ਲਾ ਲਓ ਉੱਥੇ ਪਾਣੀ ਆ, ਤੇ ਸਰਵਾਈਵ ਕਰਨਾ ਕਿੰਨਾ ਔਖਾ ਵਾ।
ਖੇਤਾਂ ਦੇ ਵਿੱਚ।
ਤੇ ਤੁਸੀਂ ਹੁਣ ਕੀ ਚਾਹੁੰਦੇ ਹੋ? ਮੰਨ ਲਓ ਵੀ ਆਪਣੇ ਬਹੁਤ ਸਾਰੇ ਵੀਰ ਜਾਂ ਆਪਣੇ ਹੈਗੇ ਕਈ ਪਰ ਜਿਹੜੇ ਲੱਗੇ ਸੇਵਾ ਕਰਨ ਤੇ ਲੱਗੇ ਆ, ਉਹਨਾਂ ਤੋਂ ਕੀ ਮੰਗ ਚਾਹੁੰਦੇ ਹੋ ਵੀ ਸਾਡੀ ਜਿਹੜੀ ਇਹ ਮੰਗ ਪੂਰੀ ਹੋ ਜੇ?
ਸਾਨੂੰ ਤਾਂ ਮੰਗ ਇਹੋ ਹੈ, ਸਾਡਾ ਕੋਈ ਮਤਲਬ ਕੋਈ ਖਾਣ ਪੀਣ ਨੂੰ ਕੋਈ ਸਮਾਨ ਪਹੁੰਚਾਇਆ ਜਾਵੇ, ਡੰਗਰਾਂ ਵਾਸਤੇ ਪਹੁੰਚਾਇਆ ਜਾਵੇ।
ਠੀਕ ਹੈ ਜੀ।
ਠੀਕ ਹੈ ਨਾ, ਸਾਨੂੰ ਇਹੋ ਬਸ ਸਹੂਲਤ ਚਲੋ ਚਾਹੀਦੀ ਹੈ।
ਇਹ ਵੀ ਜ਼ਰੂਰ ਰਹੇਗੀ।
ਹਾਂ।
ਬਾਕੀ ਕੋਸ਼ਿਸ਼ ਮੇਰੀ ਵੀ ਰਹੇਗੀ ਵੀ ਜੇ ਅਸੀਂ ਕੱਲ੍ਹ ਆਵਾਂਗੇ, ਅੱਜ ਤਾਂ ਸਮਾਂ ਜਿਹੜਾ ਦੇਰੀ ਹੋ ਚੁੱਕੀ ਆ, ਤੇ ਇਹਨਾਂ ਵੀਰਾਂ ਨੂੰ ਆਣ ਕੇ ਮਿਲਾਂਗੇ ਜ਼ਰੂਰ, ਜਿੰਨੇ ਜੋਗੇ ਕੁਝ ਹੋਏ ਜ਼ਰੂਰ ਕਰਕੇ ਜਾਵਾਂਗੇ।
ਹਾਂ।
ਸੋ ਤੁਸੀਂ ਵੀ ਜਿਹੜੀ ਜਿਹੜੀਆਂ ਟੀਮਾਂ ਬਣਾ ਕੇ ਚੱਲ ਰਹੇ ਆ, ਤਾਂ ਬਹੁਤ ਬਹੁਤ ਪਹਿਲਾਂ ਤਾਂ ਉਹਨਾਂ ਦਾ ਧੰਨਵਾਦ ਕਰਨਾ ਵਾ। ਸੋ ਇੱਥੇ ਵੀ ਜ਼ਰੂਰ ਆਓ, ਇਹਨਾਂ ਦੀ ਗੱਲ ਵੀ ਸੁਣੋ, ਤੇ ਤਾਂ ਕਿ ਇਹ ਜਿਹੜੇ ਵੀਰ ਕਿਸੇ ਗੱਲੋਂ ਮਾਰ ਖਾ ਚੁੱਕੇ ਨੇ, ਆਪਾਂ ਇਹਨਾਂ ਦਾ ਆਪਾਂ ਸਹਾਰਾ ਬਣੀਏ। ਆਪਾਂ ਬਹੁਤ ਸਾਰੀਆਂ ਸਟੇਟਾਂ 'ਚ ਜਾ ਕੇ, ਬਹੁਤ ਸਾਰੀਆਂ ਕੰਟਰੀਆਂ 'ਚ ਜਾ ਕੇ ਆਪਣੀ ਸੇਵਾ ਕਰਦੇ ਹਾਂ, ਪਰ ਸਾਡਾ ਫਰਜ਼ ਆ, ਸਾਡੇ ਘਰ ਜੇ ਅੱਜ ਐਵੇਂ ਦੀ ਗੱਲ ਬਣੀ ਆ ਤਾਂ ਅਸੀਂ ਆਪਣੇ ਘਰ ਦੇ ਮੈਂਬਰਾਂ ਨੂੰ ਪਹਿਲਾਂ ਲੈ ਕੇ ਚੱਲੀਏ। ਸੋ ਜੇ ਮੈਂ ਗੱਲ ਕਰਾਂ ਤਾਂ ਉਹੀ ਜਿਵੇਂ ਤੁਹਾਨੂੰ ਦੱਸਿਆ ਸੀ ਵੀ ਤਰੀਕ 29 ਅਗਸਤ ਤੇ 2025, ਤਾਂ ਸਮਾਂ ਹੋ ਗਿਆ 4 ਵੱਜ ਗਏ ਨੇ। ਇਹ ਸੱਚਾਈ ਵਾਲੇ ਮੌਜੂਦਾ ਹਾਲਾਤ ਨੇ, ਕੋਈ ਇਹਦੇ ਵਿੱਚ ਕੋਈ ਝੂਠ ਨਹੀਂ ਮਾਰਿਆ ਗਿਆ। ਤੇ ਇੱਥੇ ਘਰਾਂ ਵਿੱਚ ਵੀ ਪਾਣੀ ਜਾ ਚੁੱਕਿਆ ਵਾ। ਜਿਹੜੀ ਮੇਨ ਗੱਲ ਇਹਨਾਂ ਵੀਰਾਂ ਕੋਲੋਂ ਮੈਂ ਸੁਣਨ ਚ ਆਈ ਆ, ਉਹ ਇਹ ਕਹਿੰਦੇ ਨੇ ਵੀ ਸਾਨੂੰ ਡੰਗਰਾਂ ਵਾਸਤੇ ਚਾਰਾ, ਕਿਉਂਕਿ ਜੇ ਆਸੇ-ਪਾਸੇ ਵੇਖੋ, ਤੁਹਾਨੂੰ ਵਿਖਾਇਆ ਸੀ ਵੀ ਸਾਰੀਆਂ ਫਸਲਾਂ ਡੁੱਬ ਚੁੱਕੀਆਂ ਨੇ, ਚਾਰੇ ਦੀ ਲੋੜ ਆ ਤੇ ਨਾਲ ਨਾਲ ਜੇ ਕੋਈ ਮੈਡੀਸਨ ਹੋ ਗਈ ਉਹਦੀ ਲੋੜ ਆ, ਤੇ ਇੱਕ ਖਾਸ ਕਰਕੇ ਜਿਹੜੀ ਖਾਸ ਲੋੜ ਉਹ ਹੈਗੀ ਆ ਬੋਰੀਆਂ ਦੀ। ਬੋਰੀਆਂ, ਮਿੱਟੀ, ਇਹਦੀ ਬਹੁਤ ਜ਼ਿਆਦਾ ਲੋੜ ਆ, ਜਿਹਦੇ ਨਾਲ ਇਹ ਬੰਨ੍ਹ ਲੱਗ ਸਕੇ, ਕਿਉਂਕਿ ਪਿਛਲੀ ਜਿਹੜੇ ਕਹਿੰਦੇ ਪਿੱਛੋਂ ਬੰਨ੍ਹ ਟੁੱਟਿਆ ਸੀ ਪਾਕਿਸਤਾਨ ਵਾਲਾ, ਉਹਦੇ ਨਾਲ ਥੋੜ੍ਹਾ ਜਿਹਾ ਪਾਣੀ ਘਟ ਗਿਆ ਸੀ, ਪਰ ਹੁਣ ਫੇਰ ਦਿਨ ਬਾਈ ਦਿਨ ਜਿਹੜਾ ਵਾ ਵੱਧ ਰਿਹਾ ਵਾ। ਸੋ ਜਿਹੜੇ ਵੀਰ ਵੀ ਇਸ ਵੀਡੀਓ ਨੂੰ ਵੇਖ ਰਹੇ ਨੇ, ਉਹ ਇਸ ਪਿੰਡ ਜੱਲੋਕੇ, ਗੱਟੀ ਰਾਜੋਕੇ, ਇਹ ਚਾਂਦੀ ਵਾਲੇ ਇੱਥੇ ਜ਼ਰੂਰ ਪਹੁੰਚੋ ਜ਼ਿਲ੍ਹਾ ਫ਼ਿਰੋਜ਼ਪੁਰ ਦੇ ਵਿੱਚ, ਤੇ ਇਹਨਾਂ ਵੀਰਾਂ ਦੀ ਜਿਹੜੀ ਆ ਮਦਦ ਕਰੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਲੋਕਾਂ ਤੱਕ ਬਿਲਕੁਲ ਸੱਚਾਈ ਪਹੁੰਚ ਸਕੇ, ਤਾਂ ਇਹ ਚੈਨਲ ਨੂੰ ਵੀ ਆ ਜ਼ਰੂਰ ਸਬਸਕ੍ਰਾਈਬ ਕਰੋ। ਸੋ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।